ਹਾਂਜੀ, ਆਪਾਂ ਹਾਜ਼ਰ ਹਾਂ ਜੀ E T T ਉਨਾਹਠ ਪਚਾਨਵੇਂ ਸੰਬੰਧੀ ਨਵੀਂ ਵੀਡੀਓ ਲੈ ਕੇ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਜੀ ਸਕਰੂਟਨੀ ਦੇ ਰਿਲੇਟਡ, ਕਿ ਸਾਰਿਆਂ ਹੀ ਕੈਂਡੀਡੇਟਸ ਦੀ ਸਕਰੂਟਨੀ ਦੁਬਾਰਾ ਹੋਵੇਗੀ ਜਾਂ ਨਹੀਂ। ਜਿਸ ਹਿਸਾਬ ਨਾਲ ਰਿਜ਼ਲਟ ਆਊਟ ਹੋਇਆ ਹੈ, ਉਸ ਹਿਸਾਬ ਦੇ ਨਾਲ ਕਿੰਨੇ ਕੁ ਕੈਂਡੀਡੇਟਸ ਨੇ ਜਿਹੜੇ ਕਿ ਕੁਆਲੀਫਾਈ ਕਰ ਪਾਏ ਨੇ, ਤੇਈ ਚੌਂਹਠ ਭਰਤੀ ਦੀ ਕੀ ਅਪਡੇਟ ਹੈ, ਤੇਈ ਚੌਂਹਠ ਪਹਿਲਾਂ ਪੂਰੀ ਹੋਏਗੀ ਜਾਂ ਫਿਰ ਉਨਾਹਠ ਪਚਾਨਵੇਂ, ਕਿੰਨੇ ਕੁ ਸਟੂਡੈਂਟਸ ਜਿਹੜੇ ਨੇ ਨਵੇਂ ਇਸ ਦੇ ਵਿੱਚ ਜਿਹੜੇ ਨੇ ਐਡ ਹੋ ਸਕਦੇ ਨੇ, ਤੇ ਡਿਪਾਰਟਮੈਂਟ ਵੱਲੋਂ ਇਸ ਭਰਤੀ ਦਾ ਨੈਕਸਟ ਪ੍ਰੋਸੈਸ ਕੀ ਰਹਿਣ ਵਾਲਾ ਹੈ, ਇਹਦੇ ਤੇ ਵੀ ਆਪਾਂ ਜਿਹੜੀ ਹੈ ਗੱਲ ਕਰਨ ਵਾਲੇ ਹਾਂ। ਮੈਰਿਟ ਕਿੱਥੇ ਤੱਕ ਜਾਏਗੀ, ਕੱਟ ਆਫ ਕਿੰਨੀ ਕੁ ਰਹਿ ਸਕਦੀ ਹੈ, ਤਾਂ ਤੁਹਾਡੇ ਇਹਨਾਂ ਸਾਰੇ ਡਾਊਟਸ ਨੂੰ ਲੈ ਕੇ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਗੱਲ ਕਰਨ ਵਾਲੇ ਹਾਂ। ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਦੇਖੋ, ਗੱਲ ਕਰ ਲਈਏ ਰਿਜ਼ਲਟ ਦੀ। ਤੁਹਾਨੂੰ ਪਤਾ ਹੈ ਕਿ ਉਨਾਹਠ ਪਚਾਨਵੇਂ ਦਾ ਕੱਲ੍ਹ ਜਿਹੜਾ ਰਿਜ਼ਲਟ ਆ ਆਊਟ ਕਰ ਦਿੱਤਾ ਗਿਆ ਸੀ ਆਫੀਸ਼ੀਅਲੀ। ਹੁਣ ਆਪਾਂ ਗੱਲ ਕਰ ਲਈਏ ਕਿ ਕਿੰਨੇ ਕੁ ਸਟੂਡੈਂਟਸ ਜਿਹੜੇ ਨੇ ਕੁਆਲੀਫਾਈ ਕਰ ਚੁੱਕੇ ਨੇ, ਕਿੰਨੇ ਕੁ ਸਟੂਡੈਂਟਸ ਐਬਸੈਂਟ ਸੀਗੇ, ਕਿੰਨਿਆਂ ਨੇ ਅਪਲਾਈ ਕੀਤਾ ਸੀਗਾ, ਸਾਰੀ ਆਪਾਂ ਡਿਟੇਲ ਦੇ ਵਿੱਚ ਗੱਲ ਕਰਾਂਗੇ, ਠੀਕ ਹੈ। ਦੇਖੋ, ਰਿਜ਼ਲਟ ਵਾਲੀ ਪੀਡੀਐਫ ਤੁਹਾਡੇ ਕੋਲ ਅਵੇਲੇਬਲ ਹੋਵੇਗੀ, ਤੁਸੀਂ ਉਹਨੂੰ ਆਪ ਵੀ ਧਿਆਨ ਨਾਲ ਦੇਖ ਸਕਦੇ ਹੋ। ਉਹਦੇ ਵਿੱਚ ਬਹੁਤ ਘੱਟ ਸਟੂਡੈਂਟਸ ਨੇ ਜਿਹੜੇ ਕਿ ਡਿਸਕੁਆਲੀਫਾਈ ਨੇ, ਯਾਨੀ ਕਿ ਜਿਹੜੇ ਬਹੁਤ ਘੱਟ ਸਟੂਡੈਂਟ ਇਹੋ ਜਿਹੇ ਨੇ ਜਿਹੜੇ ਕਿ ਫੇਲ ਨੇ ਪੇਪਰ ਦੇ ਵਿੱਚੋਂ, ਠੀਕ ਹੈ। ਜ਼ਿਆਦਾਤਰ ਸਟੂਡੈਂਟਸ ਜਿਹੜੇ ਇਹੋ ਜਿਹੇ ਨੇ ਜਿਨ੍ਹਾਂ ਦੇ ਬਹੁਤ ਵਧੀਆ ਮਾਰਕਸ ਨੇ, ਮੋਸਟਲੀ ਸੱਠ ਪਲੱਸ ਤਾਂ ਸਾਰਿਆਂ ਦੇ ਹੀ ਨੇ। ਬਹੁਤ ਕੋਈ ਸਟੂਡੈਂਟਸ ਹੈ ਜਿਹੜਾ ਪੂਰੇ ਪੂਰੇ ਨੰਬਰਾਂ ਦੇ ਜਿਹੜਾ ਕੁਆਲੀਫਾਈ ਕਰ ਪਾਇਆ, ਨਹੀਂ ਤਾਂ ਸਾਰੇ ਹੀ ਬਹੁਤ ਵਧੀਆ ਮਾਰਕਸ ਨਾਲ ਜਿਹੜੇ ਇਸ ਦੇ ਵਿੱਚ ਕੁਆਲੀਫਾਈਡ ਨੇ। ਇਸ ਤੋਂ ਬਿਨਾਂ ਹੁਣ ਆਪਾਂ ਗੱਲ ਕਰ ਲਈਏ ਜੀ ਐਬਸੈਂਟ ਸਟੂਡੈਂਟ ਦੀ, ਤਾਂ ਤੁਸੀਂ ਲਿਸਟ ਦੇ ਵਿੱਚ ਦੇਖਿਆ ਹੋਵੇਗਾ, ਮੈਂ ਤੁਹਾਨੂੰ ਇੱਕ ਪਹਿਲਾਂ ਵੀ ਵੀਡੀਓ ਜਿਹੜੀ ਹੈ ਪ੍ਰੋਵਾਈਡ ਕਰਵਾਈ ਸੀ, ਉਸ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀ ਕਿ ਟੋਟਲ ਜਿਹੜੇ ਨੇ ਚਾਰ ਹਜ਼ਾਰ ਦੇ ਕਰੀਬ ਸਟੂਡੈਂਟ ਜਿਹੜਾ ਐਬਸੈਂਟ ਰਿਹਾ ਏ, ਠੀਕ ਹੈ। ਉੱਨੀ ਹਜ਼ਾਰ ਦੇ ਕਰੀਬ ਜਿਹੜਾ ਸਟੂਡੈਂਟਸ ਨੇ ਅਪਲਾਈ ਕੀਤਾ ਸੀ, ਯਾਨੀ ਮੰਨ ਕੇ ਚੱਲੋ ਕਿ ਲਗਭਗ ਪੰਦਰਾਂ ਹਜ਼ਾਰ ਦੇ ਕਰੀਬ ਸਟੂਡੈਂਟਸ ਨੇ ਜਿਹੜਾ ਇਸ ਦਾ ਐਗਜ਼ਾਮ ਦਿੱਤਾ ਸੀ, ਠੀਕ ਹੈ ਜੀ। ਤੇ ਹੁਣ ਜੇ ਆਪਾਂ ਗੱਲ ਕਰ ਲਈਏ ਮੈਰਿਟ ਦੀ ਕਿ ਕਿ ਮੈਰਿਟ ਹਾਈ ਜਾਏਗੀ ਜਾਂ ਡਾਊਨ ਜਾਏਗੀ। ਦੇਖੋ, ਜੇ ਤਾਂ ਤੁਸੀਂ ਰਿਜ਼ਲਟ ਧਿਆਨ ਨਾਲ ਐਨਾਲਾਈਜ਼ ਕਰਿਆ, ਦੇਖਿਆ ਹੈ ਪ੍ਰੋਪਰ, ਹੈ ਨਾ, ਤੁਹਾਨੂੰ ਆਪੇ ਪਤਾ ਲੱਗ ਜਾਏਗਾ ਕਿ ਇਸ ਪੇਪਰ ਦੀ ਜਿਹੜੀ ਮੈਰਿਟ ਹੈ ਭਰਤੀ ਦੀ ਜਿਹੜੀ ਹਾਈ ਜਾਣ ਵਾਲੀ ਹੈ, ਠੀਕ ਹੈ ਜੀ। ਪਰ ਇਹ ਕਹਿਣ ਤੋਂ ਡਰ ਨਾ ਜਾਇਓ ਕਿ ਹਾਈ ਜਾਏਗੀ, ਇਹਨੂੰ ਜਿਹੜਾ ਡਾਊਨ ਵੀ ਜਾ ਸਕਦੀ ਹੈ, ਪਰ ਇਹਦਾ ਇੱਕ ਰੀਜ਼ਨ ਤਾਂ ਹੋਏਗਾ ਡਾਊਨ ਜਾਣ ਦਾ ਜੇਕਰ ਤੇਈ ਚੌਂਹਠ ਪਹਿਲਾਂ ਹੁੰਦੀ ਹੈ, ਠੀਕ ਹੈ। ਜੇਕਰ ਤੇਈ ਚੌਂਹਠ ਭਰਤੀ ਪਹਿਲਾਂ ਪੂਰੀ ਨਹੀਂ ਹੁੰਦੀ, ਉਹਨਾਂ ਨੂੰ ਪਹਿਲਾਂ ਜੁਆਇਨਿੰਗ ਲੈਟਰ ਨਹੀਂ ਮਿਲਦੇ, ਤਾਂ ਇਸ ਭਰਤੀ ਦੀ ਮੈਰਿਟ ਹਾਈ ਜਾਏਗੀ ਹੀ ਜਾਏਗੀ, ਕਿਉਂਕਿ ਜੇਕਰ ਤੇਈ ਚੌਂਹਠ ਪਹਿਲਾਂ ਹੁੰਦੀ ਹੈ ਤਾਂ ਤੁਸੀਂ ਆਪ ਸੋਚ ਸਕਦੇ ਹੋ ਕਿ ਦੋ ਹਜ਼ਾਰ ਦੇ ਕਰੀਬ ਕੈਂਡੀਡੇਟ ਜਿਹੜਾ ਆਲਰੇਡੀ ਇਸ ਭਰਤੀ ਤੋਂ ਬਾਹਰ ਹੋ ਜਾਏਗਾ, ਠੀਕ ਹੈ। ਲੇਕਿਨ ਜੇਕਰ ਉਨਾਹਠ ਪਚਾਨਵੇਂ ਪਹਿਲਾਂ ਕੰਪਲੀਟ ਹੋਈ ਹੈ ਤਾਂ ਤੁਹਾਨੂੰ ਪਤਾ ਹੈ ਕਿ ਸੀਟਾਂ ਦੋਨੋਂ ਹੀ ਭਰਤੀਆਂ ਦੀ ਖਰਾਬ ਹੋਣਗੀਆਂ, ਪੋਸਟਾਂ ਵੀ ਖਰਾਬ ਹੋਣਗੀਆਂ, ਸਟੂਡੈਂਟਸ ਜਿਹੜੇ ਨੇ ਸੀਟਾਂ ਛੱਡ ਛੱਡ ਕੇ ਦੂਜੀ ਭਰਤੀ ਦੇ ਵਿੱਚ ਜਾਣਗੇ। ਤਾਂ ਇਸ ਚੀਜ਼ ਤੋਂ ਤੁਸੀਂ ਸਾਰੇ ਹੀ ਜਾਣੂ ਹੋਵੋਗੇ, ਠੀਕ ਹੈ ਜੀ। ਇਸ ਤੋਂ ਬਿਨਾਂ ਜੇ ਆਪਾਂ ਗੱਲ ਕਰ ਲਈਏ ਕਿ ਤੇਈ ਚੌਂਹਠ ਕੰਪਲੀਟ ਹੋਣ ਦਾ ਦੂਜਾ ਫਾਇਦਾ ਕੀ ਹੈ, ਦੂਜਾ ਫਾਇਦਾ ਇਹ ਹੈ ਕਿ ਜਿਹੜੇ ਸਟੂਡੈਂਟਸ ਘੱਟ ਮਾਰਕਸ ਵਾਲੇ ਨੇ ਉਹਨਾਂ ਦੇ ਵੀ ਚਾਂਸ ਪੂਰੇ ਪੂਰੇ ਬਣਨਗੇ, ਠੀਕ ਹੈ ਜੀ। ਤੇ ਹੁਣ ਜਿਸ ਹਿਸਾਬ ਨਾਲ ਰਿਜ਼ਲਟ ਆਇਆ, ਤੁਸੀਂ ਉੱਥੋਂ ਵੀ ਦੇਖ ਸਕਦੇ ਹੋ ਕਿ ਸੌ ਡੇਢ ਸੌ ਬੰਦਾ ਜਿਹੜਾ ਦੁਬਾਰਾ ਇਸ ਭਰਤੀ ਦੇ ਵਿੱਚ ਐਡ ਹੋਏਗਾ, ਕਿਉਂਕਿ ਪਹਿਲਾਂ ਸਟੂਡੈਂਟਸ ਜਿਹੜੇ ਨੇ ਕਾਫੀ ਸਾਰੇ ਜਿਹੜੇ ਉਹਨਾਂ ਦੇ ਕਲੀਅਰ ਨਹੀਂ ਹੋਇਆ ਸੀ paper A, ਲੇਕਿਨ ਪੇਪਰ ਬੀ 'ਚੋਂ ਬਹੁਤ ਵਧੀਆ ਮਾਰਕਸ ਸੀਗੇ, ਠੀਕ ਹੈ। ਲੇਕਿਨ ਹੁਣ ਉਹਨਾਂ ਨੂੰ ਦੁਬਾਰਾ ਮੌਕਾ ਮਿਲਿਆ ਤਾਂ ਹੁਣ ਲਗਭਗ ਸੌ ਦੋ ਸੌ ਮੰਨ ਕੇ ਚੱਲੋ ਵੀ ਤੁਸੀਂ ਨਵਾਂ ਸਟੂਡੈਂਟਸ ਜਿਹੜਾ ਇਸ ਭਰਤੀ ਦੇ ਵਿੱਚ ਐਡ ਹੋਏਗਾ। ਇੰਨੇ ਕੁ ਸਟੂਡੈਂਟਸ ਨੇ ਤਾਂ ਦੁਬਾਰਾ ਮਿਹਨਤ ਕਰਕੇ ਜਿਹੜਾ ਕੁਆਲੀਫਾਈ ਕੀਤਾ ਹੀ ਹੋਏਗਾ।
ਕਲੀਅਰ ਹੈ ਜੀ? ਇਸ ਤੋਂ ਬਿਨਾਂ ਹੁਣ ਜੇ ਆਪਾਂ ਗੱਲ ਕਰ ਲਈਏ ਕਿ ਪੇਪਰ ਬੀ ਵਿੱਚ ਟੋਟਲ ਕਿੰਨੇ ਕੈਂਡੀਡੇਟਸ ਨੇ, ਤਾਂ ਉਹਦਾ ਰਿਜ਼ਲਟ ਤੁਹਾਡੇ ਕੋਲ ਆਲਰੇਡੀ ਅਵੇਲੇਬਲ ਹੈ, ਉਹਦੇ ਵਿੱਚ ਵੀ ਤੁਸੀਂ ਚੈੱਕ ਆਊਟ ਕਰ ਸਕਦੇ ਹੋ। ਤੁਹਾਨੂੰ ਪਤਾ ਹੀ ਹੋਏਗਾ ਕਿ ਤੁਹਾਡੇ ਕਿੰਨੇ ਮਾਰਕਸ ਪੇਪਰ ਬੀ ਦੇ ਵਿੱਚ ਹੈਗੇ ਨੇ, ਠੀਕ ਹੈ ਜੀ। ਨੈਕਸਟ ਪ੍ਰੋਸੈਸ ਦੀ ਜੇ ਗੱਲ ਕਰੀਏ ਤਾਂ ਹੁਣ ਨੈਕਸਟ ਪ੍ਰੋਸੈਸ ਰਹੇਗਾ ਜੀ ਸਕਰੂਟਨੀ ਦਾ। ਹੁਣ ਇੱਥੇ ਇੱਕ ਡਾਊਟ ਇਹ ਵੀ ਬਣਦਾ ਹੈ ਕਿ ਸਾਰੇ ਜਿਨ੍ਹਾਂ ਦੀ ਸਕਰੂਟਨੀ ਪਹਿਲਾਂ ਹੋ ਚੁੱਕੀ ਹੈ, ਕੀ ਉਹਨਾਂ ਦੀ ਦੁਬਾਰਾ ਹੋਵੇਗੀ ਜਾਂ ਫਿਰ ਸਿਰਫ ਜਿਹੜੇ ਨਵੇਂ ਸਟੂਡੈਂਟਸ ਐਡ ਹੋਏ ਨੇ ਜਾਂ ਕਹਿ ਲਓ ਜਿਹੜੇ ਨਵੇਂ ਸਟੂਡੈਂਟਸ ਵਿੱਚ ਭਰਤੀ ਦੇ ਕੁਆਲੀਫਾਈ ਮੰਨੇ ਜਾਣਗੇ, ਠੀਕ ਹੈ, ਉਹਨਾਂ ਦੀ ਹੀ ਹੋਏਗੀ? ਤਾਂ ਦੇਖੋ, ਇੱਥੇ ਜ਼ਿਆਦਾਤਰ ਸੰਭਾਵਨਾ ਹੈ ਕਿ ਸਾਰਿਆਂ ਦੀ ਹੀ ਦੁਬਾਰਾ ਕੰਡਕਟ ਕਰਾਈ ਜਾਏਗੀ। ਦੇਖੋ, ਜੇ ਤਾਂ ਹੁਣ ਪਹਿਲੀ ਗੱਲ ਤਾਂ ਇਹ ਡਿਪਾਰਟਮੈਂਟ 'ਤੇ ਡਿਪੈਂਡ ਕਰਦਾ ਹੈ, ਠੀਕ ਹੈ। ਲੇਕਿਨ ਜੋ ਸਕਰੂਟਨੀ ਪਹਿਲਾਂ ਹੋਈ ਹੈ, ਠੀਕ ਹੈ, ਉਹਦੇ ਵਿੱਚ ਤੁਹਾਨੂੰ ਪਤਾ ਹੈ ਕਿ ਡਾਕੂਮੈਂਟ ਸਾਰਿਆਂ ਦੇ ਹੀ ਚੈੱਕ ਹੋਏ ਨੇ ਜਿਨ੍ਹਾਂ ਦੀ ਸਕਰੂਟਨੀ ਹੋਈ ਹੈ। ਲੇਕਿਨ ਹੁਣ ਉਹਨਾਂ ਦੀਆਂ ਸੀਟਾਂ ਜਿਹੜੀਆਂ ਨੇ ਅੱਗੇ ਪਿੱਛੇ ਹੋਣਗੀਆਂ, ਯਾਨੀ ਕਿ ਜਿਨ੍ਹਾਂ ਦੇ ਮਾਰਕਸ ਘੱਟ ਵੱਧ ਨੇ, ਠੀਕ ਹੈ, ਯਾਨੀ ਜਿਨ੍ਹਾਂ ਦੀ ਪਹਿਲਾਂ ਮੰਨ ਲਓ ਦੋ ਸੌ ਦੋ ਸੌ ਨੰਬਰ 'ਤੇ ਰੈਂਕ ਸੀਗਾ ਜਿਹਦਾ, ਜਾਂ ਫਿਰ ਮੰਨ ਲਓ ਪੰਜ ਸੌ ਨੰਬਰ ਰੈਂਕ ਸੀਗਾ, ਤਾਂ ਉਹਦਾ ਹੁਣ ਉਹ ਰੈਂਕ ਨਹੀਂ ਰਹਿਣਾ, ਕਿਉਂਕਿ ਨਵੇਂ ਸਟੂਡੈਂਟਸ ਐਡ ਹੋਣਗੇ, ਹੋ ਸਕਦਾ ਉਹ ਤੋਂ ਵੱਧ ਮਾਰਕਸ ਵਾਲੇ ਵੀ ਅੱਗੇ ਆ ਜਾਣ, ਹੈ ਨਾ। ਤਾਂ ਇਸ ਕਰਕੇ ਜ਼ਿਆਦਾਤਰ ਪੋਸੀਬਿਲਿਟੀ ਹੈ ਕਿ ਦੁਬਾਰਾ ਸਕਰੂਟਨੀ ਹੋਵੇਗੀ, ਠੀਕ ਹੈ, ਕੱਟ ਆਫ ਦੁਬਾਰਾ ਜਿਹੜੀ ਹੈ ਦੇਖਣ ਨੂੰ ਮਿਲੇਗੀ। ਬਾਕੀ ਦੇਖੋ, ਡਿਪਾਰਟਮੈਂਟ 'ਤੇ ਡਿਪੈਂਡ ਕਰਦਾ, ਜੇ ਡਿਪਾਰਟਮੈਂਟ ਜਲਦੀ ਜਲਦੀ ਭਰਤੀ ਕੰਪਲੀਟ ਕਰਨਾ ਚਾਹੁੰਦਾ, ਫਿਰ ਸ਼ਾਇਦ ਦੁਬਾਰਾ ਨਾ ਵੀ ਹੋਵੇ, ਕਿਉਂਕਿ ਫਿਰ ਪੁਰਾਣੇ ਜਿਹੜੇ ਸਟੂਡੈਂਟਸ ਜਿਨ੍ਹਾਂ ਦੀ ਹੋ ਚੁੱਕੀ ਹੈ, ਉਹਨਾਂ ਦੇ ਤਾਂ ਸਾਰਾ ਕੁਛ ਚੈੱਕ ਆਊਟ ਹੋਇਆ ਹੋਇਆ ਹੀ ਹੈ ਆਲਰੇਡੀ, ਠੀਕ ਹੈ, ਸਿਰਫ ਉਹਨਾਂ ਦਾ ਰੈਂਕ ਚੇਂਜ ਹੋ ਜਾਏਗਾ ਇੱਕ ਹਿਸਾਬ ਨਾਲ। ਤਾਂ ਇਸ ਕਰਕੇ ਇਹ ਚੀਜ਼ ਜਿਹੜੀ ਹੈ ਡਿਪਾਰਟਮੈਂਟ ਹੀ ਕਲੀਅਰ ਕਰ ਪਾਏਗਾ ਆਉਣ ਵਾਲੇ ਕੁਛ ਦਿਨਾਂ ਦੇ ਵਿੱਚ। ਇਸ ਤੋਂ ਬਿਨਾਂ ਜੇ ਆਪਾਂ ਗੱਲ ਕਰ ਲਈਏ ਕੱਟ ਆਫ ਦੀ ਕਿ ਕਿੰਨੇ ਕੁ ਤੱਕ ਜਾ ਸਕਦੇ ਆ ਕੈਟਾਗਰੀ ਵਾਈਜ਼, ਤਾਂ ਉਹਦੀ ਆਪਾਂ ਗੱਲ ਕਰਾਂਗੇ ਨੈਕਸਟ ਵੀਡੀਓ ਦੇ ਵਿੱਚ, ਠੀਕ ਹੈ। ਫਿਲਹਾਲ ਆਪਾਂ ਜਿਹੜੀ ਹੈ ਕੋਸ਼ਿਸ਼ ਇਹ ਕਰੀਏ ਡਿਪਾਰਟਮੈਂਟ 'ਚ ਜਾ ਕੇ ਜਾਂ ਪੁੱਛਗਿੱਛ ਕਰੀਏ ਜਾਂ ਯੂਨੀਅਨ ਦੇ ਦੁਆਰਾ ਇਹ ਜਿਹੜੀ ਹੈ ਕੋਸ਼ਿਸ਼ ਹੋਣੀ ਚਾਹੀਦੀ ਹੈ ਕਿ ਜਿਹੜੀ ਤੇਈ ਚੌਂਹਠ ਭਰਤੀ ਆ ਉਹ ਪਹਿਲਾਂ ਕੰਪਲੀਟ ਹੋਵੇ। ਇਹਦਾ ਸਿੱਧਾ ਸਿੱਧਾ ਫਾਇਦਾ ਪੂਰਾ ਈਟੀਟੀ ਕੈਡਰ ਨੂੰ ਹੋਏਗਾ, ਤੇਈ ਚੌਂਹਠ ਵਾਲਿਆਂ ਨੂੰ ਵੀ ਅਤੇ ਉਣਾਹਠ ਚੁਰਾਨਵੇਂ ਵਾਲਿਆਂ ਨੂੰ। ਤਾਂ ਕੋਸ਼ਿਸ਼ ਹੋਵੇ ਕਿ ਤੇਈ ਚੌਂਹਠ ਪਹਿਲਾਂ ਕੰਪਲੀਟ ਹੋ ਜੇ। ਕਿਤੇ ਨਾ ਕਿਤੇ ਦੇਖੋ, ਜੇ ਤਾਂ ਡਿਪਾਰਟਮੈਂਟ 'ਚ ਜਾ ਕੇ ਵੱਧ ਤੋਂ ਵੱਧ ਇਹ ਗੱਲ ਦਾ ਕਹਿ ਲਓ ਵੀ ਆਪਣੀ ਗੱਲ ਰੱਖੀ ਜਾਵੇ ਕਿ ਹਾਂ, ਤੇਈ ਚੌਂਹਠ ਸਾਨੂੰ ਪਹਿਲਾਂ ਕੰਪਲੀਟ ਚਾਹੀਦੀ ਹੈ। ਇਹਦਾ ਰੀਜ਼ਨ ਇਹ ਵੀ ਹੋ ਸਕਦਾ ਕਿ ਉਹਦਾ ਸਾਰਾ ਕੁਛ ਕੰਪਲੀਟ ਹੈ, ਸਿਰਫ ਤੇਈ ਚੌਂਹਠ ਦੇ ਤਾਂ ਆਫਰ ਲੈਟਰ ਹੱਥਾਂ ਦੇ ਵਿੱਚ ਦੇਣੇ ਬਾਕੀ ਨੇ ਸਿਰਫ ਔਰ ਸਿਰਫ। ਲੇਕਿਨ ਉਣਾਹਠ ਚੁਰਾਨਵੇਂ ਦਾ ਸਕਰੂਟਨੀ ਹੋਏਗੀ, ਫਿਰ ਨੈਕਸਟ ਪ੍ਰੋਸੈਸ ਹੋਣਗੇ, ਯਾਨੀ ਤੁਹਾਨੂੰ ਬਹੁਤ ਸਾਰਾ ਪ੍ਰੋਸੈਸ ਜਿਹੜਾ ਦੁਬਾਰਾ ਦੇਖਣ ਨੂੰ ਮਿਲੇਗਾ ਕਾਫੀ ਹੱਦ ਤੱਕ, ਕਿਉਂਕਿ ਪੇਪਰ ਦੁਬਾਰਾ ਹੋਇਆ ਹੈ, ਠੀਕ ਹੈ। ਲੇਕਿਨ ਜੇ ਉਹਦੇ ਸਾਹਮਣੇ ਤੇਈ ਚੌਂਹਠ ਦੀ ਗੱਲ ਕਰੀਏ ਤਾਂ ਉਹ ਤਾਂ ਦੇਖੋ ਭਰਤੀ ਵੀ ਸੇਫ ਹੈ, ਸਾਰਾ ਕੁਛ ਕੰਪਲੀਟ ਹੈ, ਸਿਰਫ ਔਰ ਸਿਰਫ ਆਫਰ ਲੈਟਰ ਜਿਹੜੇ ਨੇ ਦੇਣੇ ਬਾਕੀ ਨੇ। ਤਾਂ ਇਸ ਕਰਕੇ ਇਹਦਾ ਤਾਂ ਹੀ ਪੋਸੀਬਲ ਹੈ ਜੇਕਰ ਡਿਪਾਰਟਮੈਂਟ 'ਚ ਜਾ ਕੇ ਵੱਧ ਤੋਂ ਵੱਧ ਯੂਨੀਅਨ ਦੇ ਦੁਆਰਾ ਜਿਹੜੀ ਇਹ ਗੱਲ ਰੱਖੀ ਜਾਵੇ ਕਿ ਉਣਾਹਠ ਚੁਰਾਨਵੇਂ ਉਦੋਂ ਤੱਕ ਕੰਪਲੀਟ ਨਾ ਹੋਵੇ ਜਦ ਤੱਕ ਤੇਈ ਚੌਂਹਠ ਨਹੀਂ ਹੁੰਦੀ ਹੈਗੀ, ਠੀਕ ਹੈ ਜੀ। ਬਾਕੀ ਜੇ ਦੇਖੋ, ਹੁਣ ਗੱਲ ਤਾਂ ਇਹ ਹੈ ਵੀ ਕੋਈ ਵੀ ਨਹੀਂ ਚਾਹੁੰਦਾ ਵੀ ਭਰਤੀ ਖਰਾਬ ਹੋਵੇ, ਹੈ ਨਾ। ਜੇ ਤਾਂ ਪਹਿਲਾਂ ਉਣਾਹਠ ਚੁਰਾਨਵੇਂ ਕੰਪਲੀਟ ਹੁੰਦੀ ਹੈ ਤਾਂ ਓਬਵੀਅਸ ਜਿਹੀ ਗੱਲ ਹੈ ਸੀਟਾਂ ਖਰਾਬ ਹੋਣਗੀਆਂ, ਜਿਹੜੇ ਲੋ ਮਾਰਕਸ ਵਾਲੇ ਨੇ, ਘੱਟ ਮਾਰਕਸ ਵਾਲੇ ਨੇ, ਉਹਨਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਹੋਏਗਾ ਅਤੇ ਮੈਰਿਟ ਵੀ ਕਾਫੀ ਜ਼ਿਆਦਾ ਹਾਈ ਜਾਏਗੀ।
ਇਸ ਵੀਡੀਓ ਨੂੰ ਜਾਂ ਜੋ ਮੈਂ ਕਹਿ ਰਹੀ ਹਾਂ ਇਹਨੂੰ ਨੈਗੇਟਿਵ ਨਾ ਲੈ ਕੇ ਜਾਇਓ ਕਿ ਮੈਡਮ ਐਦਾਂ ਕਹਿ ਰਹੇ ਆ ਵੀ ਉਨਾਹਠ ਚੁਰਾਨਵੇਂ ਨਾ ਕੰਪਲੀਟ ਹੋਵੇ। ਨੋ, ਮੇਰਾ ਕਹਿਣ ਦਾ ਇਹ ਮਤਲਬ ਨਹੀਂ ਹੈਗਾ। ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਪਹਿਲਾਂ ਜੇਕਰ ਤੇਈ ਚੌਂਹਠ ਪੂਰੀ ਹੁੰਦੀ ਹੈ ਤਾਂ ਉਨਾਹਠ ਚੁਰਾਨਵੇਂ ਨੂੰ ਪਹਿਲਾਂ ਫਾਇਦਾ ਹੋਏਗਾ ਇਸ ਚੀਜ਼ ਦਾ, ਠੀਕ ਹੈ ਜੀ। ਬਾਕੀ ਡਿਪਾਰਟਮੈਂਟ 'ਤੇ ਡਿਪੈਂਡ ਕਰਦਾ। ਦੇਖੋ, ਜਿਸ ਹਿਸਾਬ ਨਾਲ ਹਾਲਾਤ ਚੱਲ ਰਹੇ ਨੇ, ਜਿਸ ਹਿਸਾਬ ਨਾਲ ਡਿਪਾਰਟਮੈਂਟ ਵੱਲੋਂ ਮੀਟਿੰਗਾਂ ਕਰ ਕਰਕੇ ਰਿਜ਼ਲਟ ਆਊਟ ਕੀਤਾ ਗਿਆ ਹੈ, ਉਸ ਹਿਸਾਬ ਨਾਲ ਤੁਸੀਂ ਆਪ ਵੀ ਅੰਦਾਜ਼ਾ ਲਗਾ ਸਕਦੇ ਹੋ ਕਿ ਡਿਪਾਰਟਮੈਂਟ ਕਿੰਨੇ ਕੁ ਸਮੇਂ ਤੱਕ ਜਿਹੜਾ ਭਰਤੀਆਂ ਕੰਪਲੀਟ ਕਰੇਗਾ, ਕਿੰਨੀ ਕੁ ਭਰਤੀਆਂ ਨੂੰ ਲੈ ਕੇ ਸੀਰੀਅਸ ਹੈ, ਤੇਈ ਚੌਂਹਠ ਨੂੰ ਲੈ ਕੇ ਕੀ ਚੱਲ ਰਿਹਾ, ਉਹਦੇ 'ਤੇ ਰਿਗਾਰਡਿੰਗ ਤੁਹਾਨੂੰ ਸਾਰਾ ਜਿਹੜਾ ਆਲਰੇਡੀ ਪਤਾ ਹੀ ਹੈ। ਬਾਕੀ ਜੇ ਆਪਾਂ ਤੇਈ ਚੌਂਹਠ ਦੀ ਅਪਡੇਟ ਦੀ ਗੱਲ ਕਰੀਏ ਤਾਂ ਤੁਹਾਨੂੰ ਪਤਾ ਹੈ ਪਿਛਲੇ ਕੁਝ ਦਿਨਾਂ ਦੇ ਵਿੱਚ ਜਿਹੜਾ ਹੈ ਯੂਨੀਅਨ ਵੱਲੋਂ ਇਹ ਵੀ ਗੱਲ ਕਹੀ ਗਈ ਸੀ ਕਿ ਪੰਦਰਾਂ ਅਗਸਤ ਤੱਕ ਹੀ ਸਿਰਫ ਦੇਖਿਆ ਜਾਏਗਾ ਤੇਈ ਚੌਂਹਠ ਬਾਰੇ, ਕਿਉਂਕਿ ਜ਼ਿਆਦਾਤਰ ਇਹੀ ਸੰਭਾਵਨਾ ਲਗਾਈ ਜਾ ਰਹੀ ਸੀ ਜਾਂ ਇਹੀ ਪੋਸੀਬਿਲਿਟੀ ਬਣੀ ਹੋਈ ਸੀ ਕਿ ਆਉਣ ਵਾਲੇ ਪੰਦਰਾਂ ਅਗਸਤ ਨੂੰ ਜਿਹੜੀ ਹੁਣ ਮਨਾਈ ਗਈ ਹੈ, ਉਹਦੇ ਵਿੱਚ ਹੋ ਸਕਦਾ ਸੀ ਕਿ ਤੇਈ ਚੌਂਹਠ ਵਾਲਿਆਂ ਨੂੰ ਲੈਟਰਸ ਦੇ ਦਿੱਤਾ ਜਾਵੇ। ਇੱਕ ਸਹੀ ਮੌਕਾ ਸੀ ਦੇਣ ਦਾ, ਹੈ ਨਾ, ਨਾਲੇ ਸਰਕਾਰ ਦਾ ਨਾਮ ਵੱਜਦਾ ਕਿ ਹਾਂ ਉਹਨਾਂ ਨੂੰ ਜੋਬ ਦਿੱਤੀ ਹੈ ਜਾਂ ਕੁਛ ਵੀ। ਲੇਕਿਨ I don't know ਕਿ ਡਿਪਾਰਟਮੈਂਟ ਕੀ ਚਾਹੁੰਦਾ, ਕੀ ਰੀਜ਼ਨ ਚੱਲ ਰਿਹਾ ਹੈ ਤੇਈ ਚੌਂਹਠ ਨੂੰ ਲੈ ਕੇ ਕਿਉਂ ਨਹੀਂ ਕੰਪਲੀਟ ਹੋ ਰਹੀ, ਕਿਉਂਕਿ ਉਹਦਾ ਸਾਰਾ ਕੁਛ ਆਲਰੇਡੀ ਕੰਪਲੀਟ ਹੈ, ਫਿਰ ਵੀ ਉਹ ਭਰਤੀ ਜਿਹੜੀ ਹੈ ਇੱਕ ਤਰੀਕੇ ਨਾਲ ਹਾਲੇ ਤੱਕ ਹੋਲਡ ਦੇ ਵਿੱਚ ਚੱਲ ਰਹੀ ਹੈ। ਚਾਰ ਸਾਲ ਉਸ ਭਰਤੀ ਨੂੰ ਹੋ ਗਏ। ਬਾਕੀ ਉਨਾਹਠ ਚੁਰਾਨਵੇਂ ਵਾਲਿਆਂ ਲਈ ਤਾਂ ਦੇਖੋ ਮੁਬਾਰਕਾਂ ਹੀ ਨੇ, ਫਾਈਨਲੀ ਉਹਨਾਂ ਦਾ ਰਿਜ਼ਲਟ ਆਊਟ ਹੋਇਆ, ਉਹਨਾਂ ਨੂੰ ਇੱਕ ਉਮੀਦ ਹੋਈ ਹੈ, ਇੱਕ ਹੋਪ ਹੋਈ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਹੈ ਭਰਤੀ ਕੰਪਲੀਟ ਹੋਏਗੀ। ਦੇਖੋ, ਭਰਤੀ ਤਾਂ ਕੰਪਲੀਟ ਹੋ ਹੀ ਜਾਏਗੀ, ਲੇਕਿਨ ਹੋਏਗੀ ਉਦੋਂ ਜਦੋਂ ਡਿਪਾਰਟਮੈਂਟ 'ਚ ਜਾ ਕੇ ਬਾਰ-ਬਾਰ ਇਸ ਚੀਜ਼ 'ਤੇ ਜਿਹੜਾ ਹੈ ਗੱਲ ਕੀਤੀ ਜਾਏਗੀ, ਠੀਕ ਹੈ। ਤੁਹਾਡੇ ਸਾਹਮਣੇ ਛਿਆਹਠ ਪੈਂਤੀ ਭਰਤੀ ਇੱਕ ਮੌਜੂਦਾ ਐਗਜ਼ਾਮਪਲ ਹੈ। ਛਿਆਹਠ ਪੈਂਤੀ ਕਿਵੇਂ ਕੰਪਲੀਟ ਹੋਈ ਹੈ ਤੁਹਾਨੂੰ ਪਤਾ, ਇੰਨੇ ਧਰਨੇ, ਇੰਨਾ ਸੰਘਰਸ਼ ਹੁੰਦਾ ਰਿਹਾ ਤਾਂ ਕਿਤੇ ਜਾ ਕੇ ਉਹਨਾਂ ਨੂੰ ਸਕੂਲਾਂ ਦੇ ਵਿੱਚ ਜੁਆਇਨ ਕਰਾਇਆ ਗਿਆ, ਹੈ ਨਾ। ਤਾਂ ਇਹ ਚੀਜ਼ ਜਿਹੜੀ ਹੈ ਉਨਾਹਠ ਚੁਰਾਨਵੇਂ ਵਾਲਿਆਂ ਦੇ ਲਈ ਇੱਕ ਮੋਟੀਵੇਸ਼ਨ ਦੇ ਤੌਰ 'ਤੇ ਵੀ ਕੰਮ ਕਰ ਸਕਦੀ ਹੈ ਕਿ ਵੱਧ ਤੋਂ ਵੱਧ ਯੂਨੀਅਨ ਦਾ ਸਾਥ ਦਿਓ, ਤਾਂ ਹੀ ਇਹ ਭਰਤੀਆਂ ਜਿਹੜੀਆਂ ਨੇ ਉਹ ਸਿਰੇ ਚੜ੍ਹਨਗੀਆਂ, ਠੀਕ ਹੈ ਜੀ। ਤਾਂ ਇਹ ਹੈਗੀ ਸੀ ਅੱਜ ਦੀ ਵੀਡੀਓ। ਬਾਕੀ ਦੇਖੋ, ਜੇ ਤੁਸੀਂ ਲਿਸਟ ਦੇਖੋਗੇ ਤੁਹਾਨੂੰ ਆਪੇ ਪਤਾ ਲੱਗ ਜਾਏਗਾ ਕਿ ਬਹੁਤ ਸਾਰੇ ਸਟੂਡੈਂਟਸ ਨੇ ਜਿਹਨਾਂ ਨੇ ਇਸ ਵਾਰ ਕੁਆਲੀਫਾਈ ਕੀਤਾ। ਚਲੋ, ਜਿਨ੍ਹਾਂ ਸਟੂਡੈਂਟਸ ਦਾ ਕੁਆਲੀਫਾਈ ਹੋਇਆ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਆਉਣ ਵਾਲੇ ਦਿਨਾਂ ਦੇ ਵਿੱਚ ਉਮੀਦ ਕਰਦੇ ਹਾਂ ਕਿ ਤੁਹਾਡੇ ਹੱਥਾਂ ਦੇ ਵਿੱਚ ਜਿਹੜਾ ਆਫਰ ਲੈਟਰ ਜ਼ਰੂਰ ਦੇਖਣ ਨੂੰ ਮਿਲਣਗੇ। ਬਸ ਕੋਸ਼ਿਸ਼ ਇਹ ਕਰੋ ਕਿ ਵੱਧ ਤੋਂ ਵੱਧ ਯੂਨੀਅਨ ਦਾ ਸਾਥ ਦਿਓ। ਤੇਈ ਚੌਂਹਠ ਦਾ ਤਾਂ ਨੈਕਸਟ ਪ੍ਰੋਸੈਸ ਹੋਏਗਾ ਜੀ ਸਟੇਸ਼ਨ ਚੋਇਸ ਦਾ, ਜਿਸ ਦੇ ਵਿੱਚ ਕੀ ਗੱਲ ਰੱਖੀ ਗਈ ਸੀ ਕਿ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਉਮੀਦ ਹੈ ਕਿ ਦੇਖਣ ਨੂੰ ਵੀ ਮਿਲ ਜੇ। ਬਾਕੀ ਉਨਾਹਠ ਚੁਰਾਨਵੇਂ ਦਾ ਨੈਕਸਟ ਪ੍ਰੋਸੈਸ ਹੋਏਗਾ ਜੀ ਸਕਰੂਟਨੀ ਦਾ। ਕਲੀਅਰ ਹੈ? ਤਾਂ ਇਹ ਦੋਨੋਂ ਚੀਜ਼ਾਂ ਤੁਹਾਨੂੰ ਕਲੀਅਰ ਹੋਣੀਆਂ ਚਾਹੀਦੀਆਂ ਨੇ। ਬਾਕੀ ਹਰ ਪ੍ਰਕਾਰ ਦੀ ਛੋਟੀ ਤੋਂ ਛੋਟੀ ਅਪਡੇਟ ਲੈਣ ਦੇ ਲਈ ਤੁਸੀਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਓ। ਬਹੁਤ ਸਾਰਿਆਂ ਨੇ ਜਿਹੜਾ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤਾਂ ਜ਼ਰੂਰ ਤੋਂ ਸਬਸਕ੍ਰਾਈਬ ਕਰ ਲਓ। ਟੈਲੀਗ੍ਰਾਮ ਗਰੁੱਪ ਨਾਲ, WhatsApp group ਨਾਲ ਜ਼ਰੂਰ ਜੁੜੋ। ਮੇਰੇ ਨਾਲ ਕੰਟੈਕਟ ਕਰਨ ਲਈ ਤੁਸੀਂ ਇੰਸਟਾਗ੍ਰਾਮ 'ਤੇ ਜੁੜ ਸਕਦੇ ਹੋ ਜੀ, ਲਿੰਕ ਜਿਹੜਾ ਤੁਹਾਨੂੰ ਵੀਡੀਓ ਦੇ ਨੀਚੇ ਮਿਲ ਜਾਣਗੇ, ਠੀਕ ਹੈ ਜੀ। ਬਾਕੀ ਤੁਹਾਡੇ paper A ਤੇ ਪੇਪਰ B ਦੇ ਵਿੱਚ ਕਿੰਨੇ ਮਾਰਕਸ ਬਣੇ ਨੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਵੀਡੀਓ ਵਧੀਆ ਲੱਗਿਆ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ, thank you.